ਕੀ ਨਾਂ ਹੈ ਜੀ ਤੁਹਾਡਾ?
ਮੇਰਾ ਹਰਜੀਤ ਕੌਰ ਨਾਂ ਹੈ।
ਤੇ ਜਿਹੜਾ ਮੁੰਡਾ ਜਿਹਦੇ ਜ਼ਖਮੀ ਹੈ, ਜਿਹਦੇ ਗੋਲੀ ਲੱਗੀ, ਉਹ ਉਹ ਤੁਹਾਡਾ ਕੀ ਲੱਗਦਾ ਹੈ?
ਉਹ ਮੇਰੀ ਬੇਟੀ ਦਾ ਬੇਟਾ ਇੱਕ।
ਕੀ ਹੋਇਆ, ਕੀ ਸੀਗਾ ਵਾਕਿਆ?
ਵੀਰ ਜੀ, ਨਗਰ ਕੀਰਤਨ ਜਾ ਰਹੇ ਸੀ, ਉਹ ਹੀ ਦੇਖਣ ਕੇ ਗਏ ਸੀ ਅਸੀਂ।
ਅੱਛਾ ਜੀ।
ਜਿੱਦੇ ਨਗਰ ਕੀਰਤਨ ਆਇਆ, ਫੁੱਲ ਲਿੱਤੇ ਮੇਰੇ ਮੁੰਡੇ ਨੇ ਜਨਾਨੀ ਕੋਲੋਂ, ਨਾਲ ਹੀ ਉਧਰ ਕਿਸੇ ਨੇ ਗੋਲੀ ਚਲਾਤੀ, ਮੇਰਾ ਪੁੱਤ ਨਾਲ ਹੀ ਥੱਲੇ ਡਿੱਗ ਗਿਆ। ਇੰਨੀ ਭੀੜ 'ਚ ਪਤਾ ਨਹੀਂ ਕਿੰਨੇ ਚਲਾਈ ਕੰਜਨੇ, ਪਰ ਪਹਿਚਾਣ ਲਊਂਗੀ ਮੈਂ ਜਿਹੜਾ ਵੀ ਹੈਗਾ ਵਾ। ਇੱਕ ਵਾਰੀ ਸਾਹਮਣੇ ਆ ਜਾਏ ਸਹੀ, ਛੱਡਣਾ ਨਹੀਂ ਅਸੀਂ ਉਹਨੂੰ ਹੈਗਾ।
ਜਦੋਂ ਜਦੋਂ ਇੰਨੀ ਭੀੜ ਦੇ ਵਿੱਚ ਇੰਨੀ ਭੀੜ ਦੇ ਵਿੱਚ ਗੋਲੀ ਚੱਲੀ ਤੇ ਉੱਥੇ ਅਹ, ਭਗਦੜ ਨਹੀਂ ਮਚੀ?
ਸਾਹਮਣੇ ਲਿਆ ਕੇ ਦਿਓ। ਆ ਮੱਚੀ ਸੀ ਵੀਰ ਜੀ, ਸਾਰੀਆਂ ਜਨਾਨੀਆਂ ਇਕੱਠੀ ਹੋ ਗਈਆਂ, ਬੰਦੇ ਸਾਰੇ ਫੋਟੋ ਕੇ, ਮੈਂ ਕਿਹਾ ਮੇਰੇ ਪੁੱਤ ਨੂੰ ਲੈ ਕੇ ਜਾਓ ਫੋਟੋ ਹਸਪਤਾਲ, ਸਾਰੀਆਂ ਜਨਾਨੀਆਂ ਇਕੱਠੀ ਹੋ ਗਈਆਂ।
ਉੱਥੇ ਦੋ ਦਿਨ
ਮੁੰਡੇ ਚ ਚਲੋ, ਸਾਰੀਆਂ ਜਨਾਨੀਆਂ ਸਾਨੂੰ ਦੇਣਗੀਆਂ।
ਤੇ ਉਹ ਉਹ ਜਿਹੜਾ ਜਿਹਨੇ ਗੋਲੀ ਚਲਾਈ ਸੀ ਸ਼ਖਸ, ਉਹ ਮੌਕੇ ਤੋਂ ਭੱਜ ਗਿਆ?
ਪਤਾ ਨਹੀਂ ਵੀਰ ਜੀ ਕਿੱਥੇ ਗਾਇਬ ਕਰਤਾ ਉਹਨਾਂ ਨੇ, ਕਿੰਨੇ ਗਾਇਬ ਕਰਤਾ।
ਮਹੱਲੇ ਦਾ ਹੀ ਰਹਿਣ ਵਾਲਾ?
ਕਹਿੰਦੇ ਮੁਹੱਲੇ ਦੇ ਰਹਿਣ
ਵਾਲੇ ਉੱਥੇ।
ਅਸੀਂ ਉਹਨੂੰ ਹਰਾਮ ਦੇ ਨੂੰ ਛੱਡਣਾ ਨਹੀਂ ਹੈਗਾ, ਜਿੱਥੇ ਮਰਜ਼ੀ ਹੋਵੇ ਉਹਨੂੰ ਜਿੰਦਾ ਜਲਾਉਣਾ।
ਸਾਰੀਆਂ ਮਹੱਲੇ ਤੁਸੀਂ ਉਹ ਬੰਦਾ ਸਾਨੂੰ ਫੜਾ ਦਿਓ ਬਸ, ਬਾਕੀ ਅਸੀਂ ਕਹਿੰਦੇ ਸਾਡਾ ਕੰਮ ਜਾਣੇ।
ਕਹਿੰਦੇ ਉਹਦਾ ਵੈਪਨ ਜਿਹੜਾ ਕਿ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਹੋਇਆ ਵਾ।
ਲੈ ਲਿਆ, ਵਧੀਆ, ਫਿਰ ਸਾਨੂੰ ਬੰਦਾ ਵੀ ਦੱਸੋ ਕਿੱਥੇ ਹੈਗਾ ਵਾ।
ਉਹ ਕਹਿ ਹੀ ਰਹੇ ਨੇ ਸਰ ਕਬਜ਼ੇ 'ਚ ਲੈ ਲਿਆ, ਪਰ ਲਿੱਤਾ ਨਹੀਂਗਾ ਜੀ। ਸਾਨੂੰ ਤਾਂ ਕੋਈ ਪ੍ਰੂਫ ਦੇਖ ਹੀ ਨਹੀਂ ਰਿਹਾ, ਸਾਡੇ ਕੋਲ ਪਰਚਾ ਤੱਕ ਨਹੀਂ ਆਇਆ ਹਜੇ ਤੱਕ ਕੋਈ ਜਿਹੜਾ ਪਰਚਾ ਕੱਟਿਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਪ੍ਰਸ਼ਾਸਨ ਨੂੰ ਇਨਸਾਫ ਚਾਹੀਦੇ ਆ ਜੀ, ਸਾਨੂੰ ਬੰਦਾ ਪੇਸ਼ ਕਰੋ ਜੀ।
ਸਾਡੇ ਸਾਹਮਣੇ ਹੈਗਾ, ਬਸ ਸਾਨੂੰ ਦੱਸ ਦਿਓ ਕੌਣ ਹੈਗਾ ਵਾ, ਆਪੇ ਅਸੀਂ ਉਹਨੂੰ ਦੇਖ ਲਾਂਗੇ, ਬਾਅਦ ਚ ਪੁੱਛ ਲਾਂਗੇ ਆਪੇ ਨੂੰ।